ਦੋਸਤੋ, ਅੱਜ ਇੱਕ ਮਿੱਤਰ ਦਾ ਸਵਾਲ ਸੀਗਾ ਕਿ ਚਾਹ ਪੀ ਕੇ ਜਾਂ ਚਾਹ ਪੀਂਦੇ ਹੋਏ ਰਿਆਜ਼ ਕਰ ਸਕਦੇ ਆ? ਤਾਂ ਮੈਂ ਦੱਸਣਾ ਚਾਹਣਾ ਕਿ ਤੁਸੀਂ ਸਿਪ ਸਿਪ ਕਰਕੇ ਚਾਹ ਪੀ ਸਕਦੇ ਹੋ ਰਿਆਜ਼ ਦੇ ਦੌਰਾਨ। ਇਹਦਾ ਕਾਰਨ ਇਹ ਹੈ ਕਿ ਤੁਸੀਂ ਗਲੇ ਨੂੰ ਖੁਸ਼ਕ ਨਹੀਂ ਕਰਨਾ। ਮਤਲਬ ਜਦੋਂ ਤੁਸੀਂ ਗਾਉਣੇ ਹੋ ਤਾਂ ਗਲਾ ਕਈ ਵਾਰੀ ਆਪਣਾ ਖੁਸ਼ਕ ਜਿਹਾ ਹੋ ਜਾਂਦਾ, ਸੁੱਕ ਜਾਂਦਾ ਹੈ ਨਾ। ਸੁੱਕੇ ਗਲੇ ਨਾਲ ਕਦੇ ਵੀ ਰਿਆਜ਼ ਨਹੀਂ ਕਰਨਾ। ਉਹ ਗਲੇ ਵਾਸਤੇ ਬਹੁਤ ਹਾਨੀਕਾਰਕ ਚੀਜ਼ ਹੈ, ਗਲੇ ਨੂੰ ਖਰਾਬ ਵੀ ਕਰ ਸਕਦੀ ਹੈ, ਗਲਾ ਤੁਹਾਡਾ ਸੁੱਜ ਵੀ ਸਕਦਾ ਹੈ, ਗਲੇ ਦੇ ਵਿੱਚ ਰੈਸ਼ਿਜ਼ ਹੋ ਸਕਦੇ ਆ। ਕਿਉਂਕਿ ਜਦੋਂ ਤੁਸੀਂ ਬੋਲਦੇ ਹੋ ਜਾਂ ਅਸੀਂ ਗਾਉਣੇ ਆ ਤਾਂ ਵੋਕਲ ਕੋਰਡਸ ਬੜੀ ਤੇਜ਼ੀ ਦੇ ਨਾਲ ਵਾਈਬ੍ਰੇਸ਼ਨ ਕਰਦੇ ਆ, ਤਾਂ ਇਸ ਤਰੀਕੇ ਦੇ ਨਾਲ ਕਰਦੇ ਆ। ਹੁਣ ਦੇਖੋ, ਆਹ ਸਾਈਡ ਵਾਲਾ ਮਾਸ ਹੈ, ਜਦੋਂ ਇਹਨੇ ਰਗੜੀ ਜਾਣਾ, ਰਗੜੀ ਜਾਣਾ ਇੱਕ ਦੂਜੇ ਦੇ ਨਾਲ, ਇਹਨੇ ਆਪਸ ਦੇ ਵਿੱਚ ਰਗੜ ਖਾਣੀ ਹੈ, ਤਾਂ ਸੁੱਕਾ ਹੋ ਜਾਊਗਾ ਜਦੋਂ ਉਹ ਜ਼ਿਆਦਾ ਉਹ ਇੱਥੇ ਉਹਦੇ ਤੇ ਦਾਣੇ ਹੋ ਸਕਦੇ ਆ ਜਾਂ ਸੁੱਜ ਸਕਦਾ। ਪਰ ਜੇ ਇਹਨੂੰ ਹਲਕਾ ਹਲਕਾ ਪਾਣੀ ਜਾਂ ਕੋਈ ਕੌਫੀ, ਚਾਹ ਲੱਗਦੀ ਰਵੇ ਤਾਂ ਇਹ ਜਿਵੇਂ ਕਹਿ ਲਈਏ ਵੀ ਇੰਜਨ ਨੂੰ ਮਗਲੈਲ ਜ਼ਰੂਰੀ ਹੁੰਦਾ, ਉਵੇਂ ਸੁੱਕੇ ਗਲੇ ਨੂੰ ਕੋਈ ਤੁਸੀਂ ਮੂੰਹ 'ਚ ਟੌਫੀ ਵੀ ਪਾ ਕੇ ਰੱਖ ਸਕਦੇ ਹੋ, ਮਿਸ਼ਰੀ ਪਾ ਕੇ ਰੱਖ ਸਕਦੇ ਹੋ, ਜਾਂ ਚਾਹ ਦਾ ਸਿਪ ਸਿਪ ਪੀ ਸਕਦੇ ਹੋ, ਕੌਫੀ ਪੀ ਸਕਦੇ ਹੋ, ਪਾਣੀ ਪੀ ਸਕਦੇ ਹੋ। ਹਾਂ, ਇੱਕ ਜਿਹੜਾ ਪਰਹੇਜ਼ ਕਰਨ ਵਾਲੀ ਚੀਜ਼ ਹੈਗੀ ਆ, ਤੁਸੀਂ ਰੋਟੀ ਖਾ ਕੇ ਜਾਂ ਫਰੂਟ ਖਾ ਕੇ, ਮਤਲਬ ਕੋਈ ਸੋਲਿਡ ਚੀਜ਼ ਖਾ ਕੇ ਰਿਆਜ਼ ਨਹੀਂ ਕਰਨਾ। ਆਪਣਾ ਪੇਟ ਆ ਜਿਹੜਾ ਉਹ ਖਾਲੀ ਹੋਣਾ ਚਾਹੀਦਾ ਹੈ। ਆਪਣਾ ਧਿਆਨ ਲੱਗਦਾ ਤਾਂ ਹੀ ਆਪਣਾ ਮਨ ਲੱਗਦਾ। ਸੋ ਇਹ ਗੱਲਾਂ ਦਾ ਤੁਸੀਂ ਖਾਸ ਖਿਆਲ ਰੱਖਿਓ। ਜੇ ਵੀਡੀਓ ਚੰਗੀ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ, ਸੰਗੀਤ ਪ੍ਰੇਮੀਆਂ ਨਾਲ ਜਰੂਰ ਸ਼ੇਅਰ ਕਰਿਓ ਤੇ ਸਾਡੇ ਚੈਨਲ Prince Music Academy ਨੂੰ ਫੋਲੋ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।